ਪਾਣੀ ਪੂਣੀ ਲਾਉਂਦੇ ਮੌਕਾ ਐ, ਬਸ ਤੁਹਾਨੂੰ ਸੁਣ ਕੇ ਅਸੀਂ ਗਾਉਣ ਲੱਗ ਗਏ ਇਸ ਤਰ੍ਹਾਂ। ਉਹ ਮੇਲ ਨਾਨਕਾ ਵਿਆਹ ਵਿੱਚ ਆਇਆ, ਘਰ ਵਿੱਚ ਗੂੰਜੇ ਹਾਸੇ। ਮੇਲ ਨਾਨਕਾ ਵਿਆਹ ਵਿੱਚ ਆਇਆ, ਘਰ ਵਿੱਚ ਗੂੰਜੇ ਹਾਸੇ। ਸਾਰੇ ਕਹਿੰਦੇ ਭੰਗੜਾ ਪਾਉਣਾ, ਮੰਜੇ ਕਰ ਦਿਓ ਪਾਸੇ। ਸਾਰੇ ਕਹਿੰਦੇ ਭੰਗੜਾ ਪਾਉਣਾ, ਮੰਜੇ ਕਰ ਦਿਓ ਪਾਸੇ। ਪੈਰ ਭੁੰਜੇ ਨਾ ਲੱਗਦੇ ਸਭ ਦੇ, ਢੋਲੀ ਢੋਲ ਵਜਾਇਆ, ਨੱਚ ਕਰਤਾਰ ਕੁੜੀ। ਦਿਨ ਸ਼ਗਨਾਂ ਦਾ ਆਇਆ, ਨੱਚ ਕਰਤਾਰ ਕੁੜੀ। ਦਿਨ ਸ਼ਗਨਾਂ ਦਾ ਆਇਆ, ਨੱਚ ਕਰਤਾਰ ਕੁੜੀ। ਉਹ ਵੱਡੀ ਮਾਮੀ ਜਾਗੋ ਚੱਕੀ, ਛੋਟੀ ਛੱਜ ਖੜਕਾਵੇ। ਵੱਡੀ ਮਾਮੀ ਜਾਗੋ ਚੱਕੀ, ਛੋਟੀ ਛੱਜ ਖੜਕਾਵੇ। ਹੱਥ ਵਿੱਚ ਖੂੰਡਾ ਫੜ ਕੇ ਮਾਸੀ ਸਭ ਤੋਂ ਮੂਹਰੇ ਜਾਵੇ। ਉਹ ਸਾਰੇ ਪਿੰਡ ਦੇ ਭੰਨੇ ਪਰਨਾਲੇ, ਸਾਰੇ ਪਿੰਡ ਦੇ ਭੰਨੇ ਪਰਨਾਲੇ, ਨਾਲੇ ਕੁੱਤੇ ਕੁੱਤੇ ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ। ਉਹ ਬਾਪੂ ਦੇ ਨਾਲ ਬੇਬੇ ਨੱਚੀ, ਤਾਏ ਦੇ ਨਾਲ ਤਾਈ। ਬਾਪੂ ਦੇ ਨਾਲ ਬੇਬੇ ਨੱਚੀ, ਤਾਈ ਦੇ ਨਾਲ ਤਾਈ। ਚਾਚੇ ਦੇ ਨਾਲ ਚਾਚੀ ਨੱਚੀ, ਦਿਓਰ ਨਾਲ ਭਰਜਾਈ। ਉਹ ਜੀਜਾ ਸਾਲੀ ਦੋਨੋਂ ਨੱਚ ਪਏ ਹੋ, ਉਹ ਜੀਜਾ ਸਾਲੀ ਦੋਨੋਂ ਨੱਚ ਪਏ। ਹੋ ਕੇ ਪੱਬਾਂ ਭਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ। ਉਹ ਖੁਸ਼ੀ 'ਚ ਆਏ ਫੁੱਫੜ ਨੇ ਵੀ ਕਰਤੇ ਫੈਰ ਗਿਆਰਾਂ। ਖੁਸ਼ੀ 'ਚ ਆਏ ਫੁੱਫੜ ਨੇ ਵੀ ਕਰਤੇ ਫੈਰ ਗਿਆਰਾਂ। ਕਿਹੜਾ ਜੱਟ ਨੂੰ ਰੋਕੂ, ਕਿੱਲੇ ਆਉਂਦੇ ਇੱਕ ਸੌ ਅਠਾਰਾਂ। ਉਹ ਮਾਰ ਲਲਕਾਰਾ ਮਾਮਾ ਕਹਿੰਦਾ, ਹੋ ਉਹ ਮਾਰ ਲਲਕਾਰਾ ਮਾਮਾ ਕਹਿੰਦਾ, ਬੱਕਰੇ ਅੱਜ ਬੁਲਾਉਣੇ, ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ। ਬੋਹੜ ਘੁੱਦੂ ਵਾਲੀਆ ਹੱਸਦੇ ਨੱਚਦੇ ਸਾਰੀ ਰਾਤ ਗੁਜ਼ਾਰੀ। ਬੋਹੜ ਘੁੱਦੂ ਵਾਲੀਆ ਹੱਸਦੇ ਨੱਚਦੇ ਸਾਰੀ ਰਾਤ ਗੁਜ਼ਾਰੀ। ਦਿਨ ਚੜ੍ਹਦੇ ਨੂੰ ਵੀਰ ਵਿਆਹ ਕੇ ਲਿਆਇਆ ਜਾਨੋਂ ਪਿਆਰੀ। ਦਿਨ ਚੜ੍ਹਦੇ ਨੂੰ ਵੀਰ ਵਿਆਹ ਕੇ ਲਿਆਇਆ ਜਾਨੋਂ ਪਿਆਰੀ। ਉਹ ਮਾਂ ਨੇ ਵਾਰ ਕੇ ਪਾਣੀ ਪੀਤਾ, ਓ ਮੇਰੇ ਬੇਲੀਓ।
ਉਹ ਮਾਂ ਨੇ ਵਾਰ ਕੇ ਪਾਣੀ ਪੀਤਾ, ਹੋ ਗਏ ਕਾਰਜ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਕਾਰਜ। ਇੱਥੇ ਥੋੜੀ ਲਾਈਨ ਮੇਰੇ ਮਿਸ ਹੋ ਗਈ। ਹੋ ਗਏ ਕਾਰਜ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਕਾਰਜ ਪੂਰੇ ਭਾਗਾਂ ਵਾਲਿਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੁਰਾਣਾ ਵਿਆਹ, ਮੈਂ ਕਿਹਾ ਜਿਹੜੇ ਪੁਰਾਣੇ ਬੰਦੇ ਬੈਠੇ ਉਹਨਾਂ ਨੂੰ ਸਾਰੀਆਂ ਉਹ ਚੀਜ਼ਾਂ ਯਾਦ ਆ ਜਾਂਦੀਆਂ। ਚੱਲ ਅੱਜ ਕੱਲ੍ਹ ਦੇ ਨਵੇਂ ਮੁੰਡਿਆਂ ਨੂੰ ਤੁਹਾਨੂੰ ਨਹੀਂ ਯਾਦ। ਉਹ ਕਿਤੇ ਕਿਤੇ ਸ਼ੌਂਕ ਆ, ਲਿਖ ਲਈਦਾ ਕੁਛ ਨਾ ਕੁਛ ਇੱਕ ਮਨ ਦਾ।